ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਰਖਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਅੱਜ ਨਾ ਆਪਾਂ ਇੱਕ ਦੂਜਾ ਸੂਆ ਗੱਬਣ ਵਹਿੜ ਦੀ ਵੀਡੀਓ ਕਵਰ ਕਰਨ ਲੱਗੇ ਦੋਸਤੋ, ਫੁੱਲ ਹਾਈਟ ਵਾਲੀ ਆ। ਜੇ ਗੱਲ ਕਰੀਏ ਨਾ ਦੋਸਤੋ ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਤਿਆਰ ਕਰਨਾ, ਹਜੇ ਨਾ ਵਹਿੜ ਕੱਚੀ ਆ, ਬਾਕੀ ਫਿਕਸ ਹਵਾਨਾ ਸੋਹਣਾ। ਤੇ ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਾਈ, ਕਿਰਪਾ ਮਾਲਕ ਦੀ।
ਠੀਕ ਆ। ਨਾਂ ਦੱਸੀ ਵੀਰ ਇੱਕ ਵਾਰੀ।
ਨਾਮ ਮੇਰਾ ਬੱਬੂ ਵੀਰੇ, ਪਿੰਡ ਰਖਾਲਾ।
ਬੱਬੂ, ਠੀਕ ਆ, ਪਿੰਡ ਰਖਾਲਾ।
ਹਾਂਜੀ। ਹਾਂਜੀ ਹਾਂਜੀ।
ਤੇ ਨੰਬਰ ਬਾਈ?
ਸਤਾਨਵੇਂ ਸੱਤ ਸੌ ਸਤਾਨਵੇਂ ਡਬਲ ਜ਼ੀਰੋ ਚਾਰ ਸੌ ਤਿਹੱਤਰ।
ਠੀਕ ਆ, ਠੀਕ ਆ। ਤੇ ਵਪਾਰ ਦਾ ਕੰਮ ਹੀ ਆ ਬਾਈ?
ਹਾਂ, ਵਪਾਰ ਦਾ ਕੰਮ ਵੀਰੇ।
ਠੀਕ ਆ। ਪਸ਼ੂ ਰੂਟੀਨ 'ਚ ਹੀ ਹੁੰਦੇ ਆ?
ਹਾਂ ਹਾਂ, ਹੁੰਦਾ ਹੀ ਆਪਣੇ ਕੋਲ ਰੂਟੀਨ ਚ, ਮੱਝ ਵੀ ਗਾਂ ਵੀ ਹੁੰਦੀ ਹੁੰਦੀ ਹੈ।
ਠੀਕ ਆ। ਭਾਵੇਂ ਦੀ ਕੋਈ ਮੱਝ ਵਾਲਾ ਜੇ, ਭਾਵੇਂ ਦੀ ਗਾਂ ਵਾਲਾ।
ਹਾਂ, ਮੱਝ ਵਾਲਾ ਜੇ ਗਾਂ ਵਾਲਾ ਜੇ ਹੁੰਦਾ ਹੀ ਹੈ ਬਸ।
ਠੀਕ ਆ।
ਹਾਂ ਹਾਂ, ਅੱਜ ਇੱਕ ਨਗ ਆ।
ਅੱਜ ਇੱਕ ਨਾ ਗਈ ਆ ਬਾਈ? ਠੀਕ ਆ। ਕੀ ਡਿਟੇਲ ਆ ਭਰਾ ਇਹਦੀ?
ਡਿਟੇਲ ਇਹਦੀ ਵੀਰੇ, ਦੂਜਾ ਸੂਆ ਸੂਣਾ ਇਹਨੇ।
ਠੀਕ ਆ, ਦੂਜਾ ਸੂਆ ਸੂਣਾ।
ਹਾਂ, ਨਾਰਮਲ ਘਰੋਂ ਮੰਨ ਲਓ ਜਿਵੇਂ ਆਪਾਂ ਘਰੇਲੂ ਪਸ਼ੂ ਰੱਖਦੇ ਆ ਛੋਟੇ ਫਾਰਮ ਵਾਲੇ, ਉਸ ਘਰੋਂ ਆਈ ਆ ਵੈੜ, ਬਹੁਤ ਚੰਗੀ ਆ।
ਠੀਕ ਆ,
ਪਸ਼ੂ ਜਿੰਨੇ ਵੀ ਆ ਵੱਡੇ ਪਸ਼ੂ ਹੀ ਰੱਖਦੇ।
ਠੀਕ ਆ। ਜਾਣੀ ਕਿ ਜਾਨਵਰ ਚੰਗੇ ਸੀਗੇ।
ਹਾਂ, ਜਾਨਵਰ ਚੰਗਾ ਹੀ ਰੱਖਦੇ ਬੰਦੇ, ਅੱਗੇ ਵੀ ਆਪਾਂ ਲਈਆਂ ਉਹਨਾਂ ਤੋਂ।
ਠੀਕ ਆ, ਠੀਕ ਆ,
ਤੇ ਛੱਬੀ ਸਤਾਈ ਕਿਲੋ ਜਾਨੀ ਇਹਨੇ ਪਹਿਲੇ ਸੂਏ ਪਾਇਆ, ਬਾਕੀ ਹਜੇ ਦੰਦਾਂ 'ਚ ਆ ਵੈੜ। ਸੀਲ ਸਾਊ ਚੰਗੀ ਆ।
ਠੀਕ ਆ, ਠੀਕ ਆ। ਤੇ ਐਤਕੀ ਦਾ ਕੀ ਅਨੁਮਾਨ ਕਰਦਾ ਬਾਈ?
ਐਤਕੀ ਬਈ ਹੁਣ ਮੰਨ ਲਓ ਬਾਕੀ ਦੁੱਧ ਤਾਂ ਹੁੰਦਾ ਸੇਵਾ ਦਾ, ਤੇ ਜਿਹੜਾ ਮੇਰਾ ਰੂਟੀਨ ਆ, ਮੈਂ ਤੇ ਇਹ ਨਾ ਵੀ ਮੰਨ ਲਓ ਪੈਂਤੀ ਪਲੱਸ ਤੋਂ ਵੈੜ ਮਰਦੀ ਨਹੀਂ, ਜਿਹੜੇ ਹਿਸਾਬ ਦਾ ਕੱਦ ਕਾਠ ਆ, ਵਜਨ ਆ ਸੋਹਣਾ, ਬਾਕੀ ਥਣ ਲੇਵੇ ਦੀ ਚੰਗੀ ਜੀ, ਭਰੂ ਬਹੁਤ ਬਾਈ ਇਹ।
ਠੀਕ ਆ, ਠੀਕ ਆ, ਠੀਕ ਆ। ਬਾਕੀ ਵਜਨ ਵਜੂਦ ਸੋਹਣਾ। ਹੂੰ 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 ਹਾਂ, ਬਾਕੀ ਹਾਈਟ ਪੱਖ ਤੋਂ ਕੋਈ ਛੋਟੀ ਨਹੀਂ ਆਪਾਂ ਕਹਿ ਹੂੰ ਸਹੀ ਗੱਲ ਆ।
ਹਾਂ, ਭਰਨੀ ਬਹੁਤ ਆ ਵੈੜ ਅਜੇ ਕੱਚੀ ਕੱਚੀ ਆ।
ਲਓ ਵੀ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਬਾਕੀ ਨਾ ਕੋਈ ਵੀਰ ਇਹ ਨਾ ਅੰਦਾਜ਼ਾ ਲਾਵੇ ਵੀ ਹਵਾਨਾ ਨਹੀਂ।
ਹਾਂ,
ਹਵਾਨਾ ਮੈਂ ਤਾਂ ਨਾ ਹੁੰਦਾ ਵੀ ਜਿਹੜੀ ਬਰੀਡ ਤੇ ਕੰਮ ਕਰਦਾ ਨਾ, ਹਵਾਨਾ ਚਾਹੀਦਾ ਹੀ ਐ ਜਾਂ ਫਿਕਸ ਹਵਾਨਾ।
ਬਹੁਤ ਚੰਗਾ ਬਾਨਾ, ਮੁੱਠੀ ਵਾਲਾ ਥਣ ਬਾਨਾ, ਮਸ਼ੀਨ ਦੀ ਚਵਾਈ ਵਾਲਾ,
ਹਾਂ ਹਾਂ, ਸਹੀ ਗੱਲ ਆ। ਮਸ਼ੀਨੀ ਚਵਾਈ ਵਾਲਾ ਥਾਣਾ, ਜਿਹੜੇ ਭਰਾ ਨੇ ਫਾਰਮ ਤੇ ਵਹਿੜਾਂ ਪਾਉਣੀਆਂ।
ਮਸ਼ੀਨੀ ਚਵਾਈ ਵਾਲਾ ਹੈ। ਬਾਕੀ ਮਸ਼ੀਨ ਤੇ ਲੱਗੀ ਵੀ ਆ ਵੈੜ, ਹਾਂ, ਕੋਈ ਦਿੱਕਤ ਨਹੀਂ।
ਅੱਛਾ, ਪਹਿਲੇ ਪਹਿਲੇ ਸੂਏ ਨਾ ਬਾਈਆਂ ਦਾ ਫਾਰਮ ਤੇ ਵੀ ਮਸ਼ੀਨੀ ਚਵਾਈ ਹੋਈ ਇਹ ਵਹਿੜ ਦੀ, ਤੇ ਥਣ ਬਹੁਤ ਸੋਹਣਾ ਮਸ਼ੀਨੀ ਚਵਾਈ ਵਾਲਾ, ਹਵਾਨਾ ਬਹੁਤ ਸੋਹਣਾ। ਜੇ ਗੱਲ ਕਰੀਏ ਫੈਕਸ, ਜਿਹੜੇ ਅੱਜ ਕੱਲ ਭਾ ਭਰਾ ਭਾਲਦੇ ਨਾ ਫਾਰਮ ਵਾਲੇ ਵੀ ਹਵਾਨਾ ਇਹੋ ਜਿਹਾ ਹੀ ਚਾਹੀਦਾ।
ਹਾਂ, ਇਹਨੇ ਤਾਂ ਭਰ ਕੇ ਕੁਛ ਦਾ ਕੁਛ ਹੀ ਬਣ ਜਾਣਾ, ਅਜੇ ਵੈੜ ਕੱਚੀ ਆ।
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਬੜੀ ਭਰਨਾ ਵੈੜ ਨੇ ਜੀ।
ਵੇਖੋ ਲਓ ਬਈ, ਹਜੇ ਨਾ ਬਿਲਕੁਲ ਢਿੱਲੀ ਪਈ ਆ ਤੇ ਬਾਕੀ ਥਣ ਬਹੁਤ ਸੋਹਣਾ।
ਹੂੰ, ਠੰਡੀ ਸੀਲ ਆ, ਕੋਈ ਦਿੱਕਤ ਨਹੀਂ, ਜਿੱਧਰੋਂ ਮਰਜ਼ੀ ਬੰਦਾ ਬਹਿ ਜੇ।
ਜੇ ਗੱਲ ਕਰੀਏ ਨਾ ਮੁੱਢਾ ਮੱਢਾ ਦਾ ਚੈੱਕ ਕਰੋ ਥਣਾਂ ਦਾ, ਐ ਪੂਰਾ ਮੋਟਾ ਮੋਢਾ ਦੋਸਤੋ ਥਣਾਂ ਦਾ, ਇਹ ਨਹੀਂ ਕੋਈ ਪਤਲਾ ਪਤਲਾ ਜਿਹਾ ਥਣ।
ਹਾਂ,
ਸੋਹਣਾ ਦੋਸਤੋ ਗੈਪ ਸਾਈਜ਼ ਤੇ ਹਵਾਨਾ ਤਿਆਰ ਕਰੂਗੀ ਕਰਮ ਵਾਲੀ। ਹਜੇ ਜੇ ਗੱਲ ਕਰੀਏ ਬਾਈ ਦਿਨ ਕਿੰਨੇ ਲੈ ਜੂ?
ਬਾਕੀ ਬਾਈ ਐਡੀਆਂ ਵੱਛੀਆਂ ਨਾ ਘਰ ਘਰ ਨਹੀਂ ਜਾਂਦੀਆਂ, ਬਹੁਤ ਚੰਗੀ ਵੱਛੀ ਪਾਲੀ ਵੀ ਆ ਬੰਦਿਆਂ ਨੇ।
ਸਹੀ ਗੱਲ ਆ। ਦਿਨ ਕਿੰਨੇ ਲੈ ਜੂ ਬਈ ਅੰਦਾਜ਼ਾ?
ਦਿਨ ਬਾਈ ਦਸ ਤੋਂ ਬਾਰਾਂ ਦਿਨ ਤਾਂ ਜੇ ਪਏ ਆ ਗਿਣਤੀ ਦੇ।
ਅੱਛਾ, ਦਸ ਬਾਰਾਂ ਦਿਨ ਲੈ ਜੂਗੀ।
ਹਾਂ, ਉੱਤੇ ਵੀ ਦੋ ਚਾਰ ਦਿਨ ਲੈ ਸਕਦੀ ਹੈ।
ਠੀਕ ਆ, ਅਨੁਮਾਨ ਆ ਵੀ ਪੰਦਰਾਂ ਦਿਨ ਹੀ ਲੈ ਜੂ।
ਹਾਂ, ਮੰਨ ਕੇ ਚੱਲੋ।
ਠੀਕ ਆ। ਲਓ ਬਈ ਹਾਈਟ ਪੱਖ ਤੋਂ ਪੂਰੀ ਵੱਡੀ ਆ ਤੇ ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ।
ਹਾਂ,
ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਇੱਕ ਵਾਰੀ ਨਾ ਇਹਦਾ ਗੇੜਾ ਕਢਾ ਦੀ ਕਰਮ ਵਾਲੀ ਦਾ।
ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤੋਂ ਨਾ ਹਵਾਨੇ ਹੀ ਜੱਜਮੈਂਟ ਲਾਇਓ ਜੇ। ਥੋੜਾ ਜਿਹਾ ਅੱਗੇ ਹੀ ਬਾਈ ਦੱਸਦਾ ਸੀ ਕਰਦੀ ਤੁਰ ਤੁਰਨ ਦੇ ਵਿੱਚ ਭੌਂ ਦੀ।
ਇੱਧਰ ਨੂੰ ਹੋ ਜਾ ਮਾੜਾ ਜਿਹਾ, ਇੱਧਰ ਨੂੰ ਹੋ ਜਾ। ਥੋੜਾ ਜਿਹਾ ਨਾ ਕੈਮਰੇ ਤੋਂ ਕਰ ਜਾਂਦਾ ਪਸ਼ੂ।
ਅੱਛਾ ਅੱਛਾ, ਠੀਕ ਆ। ਤੁਰਨ ਦੇ ਵਿੱਚ ਭੌਂ ਦੀ ਥੋੜੀ ਕਾਹਲ ਕਰੇ, ਆਮ ਐਚ ਐਫ ਦੀ ਨਾ ਆਦਤ ਹੁੰਦੀ ਥੋੜੀ, ਵੈਸੇ ਕਰਮ ਵਾਲੀ ਸੀਲ ਸਾਊ ਆ ਭੌਂ ਦੀ। ਤੁਸੀਂ ਥੱਲੇ ਨਾ ਅੱਧਾ ਘੰਟਾ ਬਹਿ ਜਾਓ ਜੇ ਬਾਈ ਗੱਲ ਕਰਦਾ ਸੀਗਾ, ਨਾਲੇ ਹਜੇ ਤਾਂ ਗੱਭਣ। ਚੈੱਕ ਕਰੋ। ਲੈ ਚੱਲ ਬਈ, ਮੋੜ ਲਾ ਉਧਰ ਨੂੰ।
ਆ ਜਾ ਪੁੱਤ।
ਹਾਂ, ਉਧਰ ਨੂੰ ਥੋੜੀ ਲੰਮੀ ਤੋਰ ਲਈ। ਇਧਰੋਂ ਸਾਹਮਣੇ ਸੂਰਜ ਪੈਂਦਾ, ਦੇਖ ਸਕਦੇ ਆ। ਬਾਈ ਦੇ ਮੋਢੇ ਦੇ ਬਰੋਬਰ ਆਉਂਦੀ ਆ ਜੇ ਗੱਲ ਕਰੀਏ ਨਾ। ਮੋੜ ਲਾ ਬਾਈ, ਕੋਈ ਚੱਕਰ ਨਹੀਂ। ਹਾਈਟ ਪੱਖ ਤੋਂ ਸੋਹਣੀ ਆ, ਬਰੀਡ ਵਾਲੀ ਵਹਿੜ ਆ ਦੋਸਤੋ। ਜਿਹੜੇ ਵੀਰ ਫਾਰਮ ਤੇ ਪਾਉਣੀਆਂ ਨਾ, ਜਿਹੜੇ ਵੀਰ ਨੇ ਵਹਿੜਾਂ ਤੇ ਸੰਪਰਕ ਕਰ ਲਓ, ਪਿੰਡ ਬਾਈ ਦਾ ਰਖਾਲਾ। ਮੋੜ ਲਾ ਬਾਈ।
ਨਾ ਨਾ।
ਤੇ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਕੀ ਕਰਾਂਗੇ?
ਮੁੱਲ ਵੀਰੇ ਇਹਦਾ ਫੋਨ ਤੇ ਕਰਾਂਗੇ, ਬਹੁਤ ਜਾਇਜ਼ ਰੇਟ ਦੀ ਦੇ ਦੇਣੀ ਆਪਾਂ।
ਠੀਕ ਆ,
ਆ ਵੀ ਇਹ ਨਹੀਂ ਆਪਾਂ ਵੀ ਜਿਵੇਂ ਪਸ਼ੂ ਆਉਂਦਾ ਉਵੇਂ ਆਪਾਂ ਜਾਇਜ਼ ਰੇਟ ਨਾਲ ਦਿੰਨੇ ਪਸ਼ੂ।
ਠੀਕ ਆ, ਵੀ ਜਾਣੀ ਕਿ ਥੋੜਾ ਘਣਾ ਮਾਰਜਨ ਹੀ ਰੱਖਦੇ।
ਹਾਂ ਹਾਂ
ਠੀਕ ਆ। ਲਓ ਬਈ, ਹਾਈਟ ਪੱਖ ਤੋਂ ਸੋਹਣੀ ਆ, ਕੱਦ ਕਾਠ ਵਾਲੀ ਵਹਿੜ ਆ ਤੇ ਰੇਟ ਆ ਜਿਹੜਾ ਬਾਈਆਂ ਦਾ ਫੋਨ ਤੇ ਹੋਊਗਾ, ਤੇ ਬਾਕੀ ਤੁਸੀਂ ਆਪਦਾ ਸੰਪਰਕ ਕਰ ਲਿਓ, ਨੰਬਰ ਚੱਲਦਾ ਰਹਿਣਾ ਬਾਈ।
ਹਾਂ ਬਾ ਫੋਨ ਮੇਰਾ ਵੀ ਉਹੀ ਲਾਵੇ ਵੀ ਜਿਹਨੂੰ ਚਾਹ ਵਾਣਾ, ਐਵੇਂ ਨਹੀਂ ਫੋਨ ਲਾਉਣ ਦਾ ਫਾਇਦਾ ਕੋਈ ਨਜਾਇਜ਼ ਜੇ।
ਠੀਕ ਆ,
ਬਈ ਉਹਨਾਂ ਕੀ ਫੋਨ ਲਾਵੇ ਵੀ ਜੇ ਆਪਾਂ ਨੂੰ ਚਾਹ ਦੇ ਦੀ ਤਾਂ।
ਠੀਕ ਆ। ਵੀ ਜਾਣੀ ਕਿ ਜੇ ਗੱਲ ਕਰੀਏ ਚੀਜ਼ ਚੰਗੀ ਹੈ ਤੇ ਰੇਟ ਉਹ ਜੇ ਹਿਸਾਬ ਦਾ ਹੀ ਹੋਊ। ਕੋਈ ਵੀਰ ਇਹ ਨਾ ਸਮਝ ਲੈ ਵੀ ਲੱਖੋਂ ਥੱਲੇ ਹੋ ਜੂ, ਲੱਖੋਂ ਪਾਰ ਵਾਲੀ ਆ ਵਹਿੜ। ਅੰਦਾਜ਼ਾ ਤੁਹਾਨੂੰ ਮੈਂ ਦੇਤਾ, ਸੰਪਰਕ ਕਰ ਲਓ। ਬਾਈ ਦਾ ਪਿੰਡ ਹੈਗਾ ਰਖਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ, ਸਤਾਨਵੇਂ ਅੱਠ ਸੌ ਪੰਦਰਾਂ ਗਿਆਰਾਂ ਤਿੰਨ ਸੌ ਸੱਤ।
ਆਹ ਸੀਲ ਠੰਡੀ ਆ, ਕੋਈ ਦਿੱਕਤ ਨਹੀਂ ਬੈਠਦੀ, ਭਲਾ ਕੋਈ ਥੱਲੇ ਦੋ ਘੰਟੇ ਬੈਠਾ ਰਵੇ, ਕੋਈ ਚੱਕਰ ਨਹੀਂਗਾ।
ਠੀਕ ਆ। ਲਓ ਬਈ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਬਾਈ ਕਹਿੰਦਾ ਨਾ।
ਭਰਨਾ ਭਰਨਾ ਬਹੁਤ ਜ਼ਿਆਦਾ ਬੈਠ ਨੇ ਅਜੇ, ਅਜੇ ਕੱਚੀ ਜ਼ਰੂਰ ਆ,
ਸਹੀ ਗੱਲ ਆ। ਖਿੱਚੇ ਤੋਂ ਨਾ ਹਜੇ ਰਬੜ ਵਾਂਗੂ ਵਾਧੀ ਆ ਤੇ ਕਰਮ ਵਾਲੀ ਜੇ ਉਹ ਤਿਆਰੀ ਦੇ ਵਿੱਚ ਹੋਈ ਨਾ, ਤੁਰਿਆ ਨਹੀਂ ਜਾਣਾ ਇਹ ਤੇ ਵੈੜ ਤੋਂ ਜੀ ਗੱਲ।
ਬਹੁਤ ਸੋਹਣੀ ਭਰਨਾ ਇਹਨੇ।
ਸਹੀ ਗੱਲ ਆ। ਲਓ ਵੀ, ਸੰਪਰਕ ਕਰ ਲਿਓ, ਮਿਲਦੇ ਆ ਆਉਣ ਵਾਲੀ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।